ਨੰਬਰ ਦਾ ਵਾਧਾ ਕਰਦਾ ਹੋਇਆ। ਮਾਣੂਕੇ ਗਿੱਲਾਂ ਵਾਲੇ ਜੀਵਨ ਨੂੰ ਕਿੰਨਾ ਕੁ ਪਿਆਰ ਕਰਦੇ ਹੋ ਦਰਸ਼ਕੋ ਫਿਰ?
ਆਓ ਜੀਵਨ, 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 ਜੀਵਨ ਮਾਣੂਕੇ ਗਿੱਲ ਵਾਲਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ। ਕਬੱਡੀ, ਕਬੱਡੀ, ਕਬੱਡੀ। ਇਧਰ ਜੀਵਨ ਆਇਆ ਤੇ ਇਧਰ ਕੌਣ ਆਇਆ? ਹੈਲੋ, ਗੁਰਵਿੰਦਰ ਸਿੰਘ ਆਇਆ, ਕੋਈ ਨਹੀਂ ਜਾਣਦਾ।
ਦੇ ਵਿੱਚ ਕਹਿੰਦੇ ਚੋਟੀ ਦਾ ਜੱਫਾ ਲਾ ਕੇ ਅੰਕ ਦਾ ਵਾਧਾ ਆਪਣੀ ਟੀਮ ਦੇ ਹਿੱਸੇ ਕਰਦਾ ਹੋਇਆ। ਅਗਲੀ ਕਬੱਡੀ ਪਾਉਣ ਦੇ ਵਾਸਤੇ ਜੀਵਨ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ।
ਮਾਣੂਕੇ ਗਿੱਲ ਵਾਲਾ, ਜਲਾਲ ਪਿੰਡ ਦੇ ਵਿੱਚ ਗੱਡੀ ਦਿੱਤੀ ਗਈ। ਗੋਪੇ ਬੈਂਸ ਹੋਣਾਂ ਦਾ, ਬਬਲੂ ਕੁਰੂਕਸ਼ੇਤਰ ਹੋਣਾਂ ਦਾ, ਗੋਪੀ ਹਕੀਮਪੁਰ ਹੋਣਾਂ ਦਾ, ਐਸਪੀ ਲਾਹੌਰੀਏ ਹੋਣਾਂ ਨੇ ਵੱਡਾ ਸਹਿਯੋਗ ਸਨੀ ਲਾਂਬੜਾ ਹੋਣਾਂ ਨੇ ਪਾਇਆ ਹੈ ਇਸ ਨੌਜਵਾਨ ਦੇ ਸਨਮਾਨ ਦੇ ਵਿੱਚ। ਆਹ ਜੀਵਨ ਹੈ, ਇਸੇ ਗੱਲ ਕਰਕੇ ਇਹਦਾ ਮਾਣ ਹੋਇਆ ਹੈ, ਕਿਉਂਕਿ ਇਹ ਰਹਿ ਗਿਆ ਸੀਗਾ। ਇੱਕ ਵਾਰੀ ਦੱਸਿਓ, ਮਾਣੂਕੇ ਗਿੱਲ ਵਾਲੇ ਜੀਵਨ ਦੀ ਖੇਡ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਆ ਮੇਰੇ ਵੀਰੋ? ਸਾਰੇ ਹੀ ਪਿਆਰ ਕਰਦੇ ਆ। ਔਰ ਭੈਣਾਂ ਇੱਕ ਦੂਜੀ ਨੂੰ ਦੱਸਦੀਆਂ ਨੇ ਵੀ ਆਹ ਜੀਵਨ ਆ, ਇਹਦਾ ਜਿਹੜਾ ਕਹਿਰਾ ਜਿਹਾ ਸਰੀਰ ਆ, ਐਨ ਦੁਨੀਆ ਦੇ ਵਿੱਚ ਗੱਲਾਂ ਕਰਾਉਂਦਾ ਹੈ। ਇਹ ਆ ਜੀਵਨ। ਵੱਡੀ ਜ਼ਿੰਮੇਵਾਰੀ, ਕਿਉਂਕਿ ਗੋਪੇ ਬੈਂਸ ਦੇ ਨਾਲ ਭਰਾਵਾਂ ਤੋਂ ਵੱਧ ਕੇ ਪਿਆਰ। ਲਓ ਜੀਵਨ ਮਾਣੂਕੇ ਗਿੱਲ ਵਾਲਾ ਇਸ ਵੇਲੇ ਵਧਿਆ ਹੋਇਆ ਕਬੱਡੀ ਪਾਉਣ ਦੇ ਲਈ। ਜਾਫੀ ਚਾਰ ਨੇ, ਭਿੰਡਰਾਂ ਵਾਲਾ ਬੱਬੂ ਔਰ ਦੂਜੇ ਪਾਸੇ ਕਹਿੰਦੇ ਨੌਜਵਾਨ 2 ਨੰਬਰ ਤੋਂ ਅਮਨ ਖੱਤਰੀ ਲਾਊ ਸਿਰੇ ਦਾ ਜੱਫਾ, ਪਰ ਦੇਊ ਝਕਾਨੀ ਮਾਣੂਕੇ ਗਿੱਲ ਵਾਲਾ। ਜੀਵਨ ਹੈ, ਵਾਹ ਜੀਵਨ ਹੈ, ਵਾਹ ਜੀਵਨ ਹੈ। ਨਹੀਂ ਓ ਰੀਸਾਂ ਨੌਜਵਾਨਾਂ ਤੇਰੀਆਂ, ਸੱਚੇ ਪਾਤਸ਼ਾਹ ਤੇਰੇ ਤੇ ਮਿਹਰ ਭਰਿਆ ਹੱਥ ਰੱਖੇ। ਲਓ।
ਅੱਜ ਖੇਡ ਮੈਦਾਨ ਦੇ ਵਿੱਚ ਇਹ ਕਹਿੰਦੇ ਨੰਬਰ ਜਿਹੜਾ। ਲਓ ਅਗਲੀ ਰੇਡ ਅਜੂਬਾ ਖੇਡ ਕਬੱਡੀ ਦਾ। ਗੱਲ ਵੀ ਕਰਿਓ ਗੱਲ, ਅਜੂਬਾ ਖੇਡ ਕਬੱਡੀ ਦਾ, ਮਾਣੂਕੇ ਗਿੱਲ ਵਾਲਾ। ਇਹ ਕਹਿੰਦੇ ਜੀਵਨ, ਆਓ ਖੇਡ ਕਬੱਡੀ ਦਾ ਅਜੂਬਾ ਖੇਡ ਦੇ ਮੈਦਾਨ ਵਿੱਚ ਰੇਡ ਪਾ ਕੇ ਨੰਬਰ ਜੋੜਦਾ ਹੋਇਆ ਕੈਨੇਡਾ ਦੀ ਟੀਮ ਦੇ ਲਈ। ਨਕੋਦਰ ਤੇ ਕਿਸੇ ਦਾ ਵਸੇ ਕਸੂਰ ਜੋਗੀਆ, ਕਿਸੇ ਦਾ ਸਾਈਂ ਨੇੜੇ ਵਸਦਾ ਤੇ ਕਿਸੇ ਦਾ ਵਸਦਾ ਦੂਰ ਜੋਗੀਆ। ਇਹ ਜੀਵਨ ਹੈ, ਮਾਣੂਕੇ ਗਿੱਲ ਪਿੰਡ ਹੈ, ਉਹ ਪਤਲਾ ਪਤੰਗ ਹੈ, ਉੱਡ ਉੱਡ ਕਰਦੀ ਜਵਾਨੀ ਲੋਹੜੇ ਦੀ। ਆਹ ਦੇਖੋ ਖੇਡ ਮੈਦਾਨ ਦੇ ਵਿੱਚ ਟੱਕਰ, ਟੱਕਰ।
ਜੀਵਨ ਦੀ ਟੱਕਰ, ਜੀਵਨ ਦੀ ਟੱਕਰ, ਜੀਵਨ ਦੀ ਟੱਕਰ ਜੱਗੇ ਨਾਲ ਹੋ ਗਈ। ਗੋਲਡਨ ਬੁਆਏ ਤੇ ਜੀਵਨ, ਕਬੱਡੀ ਦਾ ਅਜੂਬਾ, ਅਜੂਬਾ, ਉਹ ਚੱਲਿਆ, ਚੱਲਿਆ, ਚੱਲਿਆ। ਤਾੜੀ, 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 ਆਹ ਸਵਾਦ ਕਬੱਡੀ ਦਾ। ਚੜ੍ਹ ਚੜ੍ਹ ਰੇਡਾਂ ਓਮੀ ਪਾਉਣ ਗੱਭਰੂ, ਟੱਚ ਵੱਡੇ ਵੱਡੇ ਜਾਫੀਆਂ ਨੂੰ ਲਾਉਣ ਗੱਭਰੂ, ਅੱਡੀ ਚੋਟੀ ਵਾਲਾ ਲੱਗੇ ਫਿਰ ਜ਼ੋਰ ਮਿੱਤਰੋ। ਕਬੱਡੀ ਵਰਗਾ ਨਹੀਂ ਰਹਿੰਦਾ ਮਾੜਾ ਸਮਾਂ ਬੰਦੇ ਉੱਤੇ, ਨਾ ਹੀ ਸਦਾ ਬੰਦੇ ਉੱਤੇ ਚੰਗਾ ਰਹਿੰਦਾ ਏ। ਉਂਝ ਭਾਵੇਂ ਰੱਬ ਕਦੇ ਚੇਤੇ ਨਹੀਂ ਹੁੰਦਾ, ਮਾੜੇ ਸਮੇਂ ਵਿੱਚ ਬੰਦਾ ਰੱਬ ਰੱਬ ਕਹਿੰਦਾ ਏ। ਲਿਖਦਾ ਏ ਓਮੀ ਬੋਲ ਬੋਲੇ ਇਕਬਾਲ, ਫਿਰ ਕੱਲਾ ਕੱਲਾ ਬੰਦਾ ਵੀ ਸਵਾਦ ਲੈਂਦਾ ਅੱਜ ਖੇਡ ਕਬੱਡੀ ਦਾ। ਆਹ ਦੇਖਿਓ ਨੰਬਰ ਫੇਰ ਜੀਵਨ ਕਬੱਡੀ ਦਾ ਅਜੂਬਾ, ਮਾਣੂਕੇ ਗਿੱਲ, ਨਿਹਾਲ ਸਿੰਘ ਵਾਲੇ ਦਾ ਇਲਾਕਾ, ਦੁਨੀਆ ਦੇ ਵਿੱਚ ਵੱਖਰੀ ਪਹਿਚਾਣ। ਚੱਕ ਰਾਜਨ ਘਰ ਗੱਲ।
ਝੰਡੇ ਵਾਲਾ ਲਾ ਜੱਫਾ, ਬੱਲੇ ਬੱਲੇ ਕਰਾਉਂਦਾ ਹੋਇਆ।
ਓ ਬੱਲੇ ਬੱਲੇ ਕਰਾਉਂਦਾ ਹੋਇਆ, ਬੱਲੇ ਬੱਲੇ ਹੁੰਦੀ ਨਹੀਂ, ਕਰਾਉਣੀ ਪੈਂਦੀ ਆ। ਓ ਜਿੱਦ ਕੀਤੀ ਨਹੀਂ ਜਾਂਦੀ, ਓ ਜਿੱਦ ਪੁਗਾਉਣੀ ਪੈਂਦੀ ਆ, ਓ ਪੁਗਾਉਣੀ ਪੈਂਦੀ ਆ, ਪੁਗਾਉਣੀ ਪੈਂਦੀ ਆ। ਜੀਵਨਾ, ਮਹੱਤਵਪੂਰਨ ਪਲ ਨੇ, ਟਰਨਿੰਗ ਪੁਆਇੰਟ ਆ ਤੇਰੀ ਆ ਕਬੱਡੀ ਇਤਿਹਾਸ ਸਿਰਜ ਸਕਦੀ ਆ। ਆ ਦੇਖੋ ਕੈਨੇਡਾ ਦੀ ਟੀਮ ਦੀ ਤਰਫੋਂ ਅਜੂਬੇ ਦੀ ਕਬੱਡੀ, ਅਜੂਬੇ ਦੀ ਕਬੱਡੀ, ਓ ਅਜੂਬੇ ਦੀ ਕਬੱਡੀ, ਅਜੂਬੇ ਦੀ ਕਬੱਡੀ, ਅਜੂਬੇ ਦੀ ਕਬੱਡੀ। ਜੱਗਾ, ਜੱਗਾ, ਜੱਗਾ ਤੇ ਅਜੂਬਾ, ਜੱਗਾ ਤੇ ਅਜੂਬਾ। ਨਿਊਜ਼ੀਲੈਂਡ ਵਾਲਿਓ ਤਾੜੀ।
ਜੱਗਾ।
ਤਾੜੀ। ਓ ਮੈਚ ਬਰਾਬਰ।
ਓ ਨਿਊਜ਼ੀਲੈਂਡ ਵਾਲਿਓ, ਸਵਾਦ ਤੇ ਇੱਕ ਵਾਰੀ
ਮੈਚ ਬਰਾਬਰ। ਆਸਟ੍ਰੇਲੀਆ ਤੇ USA। ਭਿੰਦੇ ਬਾਈ, ਮੈਚ ਬਰਾਬਰ, ਨਿਊਜ਼ੀਲੈਂਡ ਵਾਲਿਓ ਤਾੜੀ।
ਆਓ ਸਿਰੇ ਦਾ ਮੈਚ ਖੇਡਿਆ ਜਾ ਰਿਹਾ। ਲਓ।